ਭਾਰਤ ਵਰਸ਼ ਦੇ ਕੇਂਦਰੀ ਗ੍ਰਹਿ ਮੰਤਰੀ ਨੇ 21 ਮਾਰਚ 2025 ਨੂੰ ਇੱਕ ਗੱਲ ਕੀਤੀ ਅਖੇ ਜੀ ਪੰਜਾਬ ਵਿੱਚ ਕੁਝ ਲੋਕ ਭਿੰਡਰਾਂ ਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਸਨ ਹੁਣ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ ਤੋਂ ਮੈਂ ਬੇਨਤੀ ਕਰਨੀ ਚਾਹੁੰਦਾ ਇਹੋ ਜਿਹਾ ਬਿਆਨ ਕਿਸੇ ਕੌਮ ਦੀ ਖਿਲਾਫਤ ਕਰਦਿਆਂ ਦੇਣਾ ਨਹੀਂ ਬਣਦਾ ਨਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਹੀ ਕੋਈ ਮਾੜੀ ਗੱਲ ਹੈ ਚੰਗੀ ਗੱਲ ਹੈ ਜੇ ਕੋਈ ਕਰ ਰਿਹਾ ਹੈ ਤੇ ਤੇ ਨਾ ਭਿੰਡਰਾ ਵਾਲੇ ਸੰਤ ਦੀ ਰੀਸ ਕਰਨੀ ਕੋਈ ਮਾੜੀ ਗੱਲ ਹੈ ਅਜਿਹਾ ਬਿਆਨ ਦੇਣਾ ਇਹਨਾਂ ਅਹੁਦਿਆਂ ਤੇ ਬੈਠੇ ਅਫਸਰਾਂ ਨੂੰ ਸੋਭਦਾ ਨਹੀਂ ਹੈ ਠੀਕ ਹੈ ਭਾਈ ਤੁਹਾਨੂੰ 2027 ਵਾਲੀ ਇਲੈਕਸ਼ਨ ਵਿੱਚ ਬਲਕਿ ਵਿੱਚ ਹਿੰਦੂ ਵੀਰਾਂ ਦੀ ਵੋਟ ਚਾਹੀਦੀ ਹੈ ਤੇ ਜੋ ਮਰਜੀ ਬੋਲੀ ਜਾਓ ਪਰ ਜੇ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ ਤੇ ਜਿਸ ਕੌਮ ਬਾਬਤ ਤੁਸੀਂ ਬੋਲ ਰਹੇ ਹੋ ਉਹਨਾਂ ਦੇ ਆਪਣੇ ਨਾਇਕ ਨੇ ਉਹਨਾਂ ਨੂੰ ਖਲਨਾਇਕ ਨਾ ਦੱਸੋ ਤੁਹਾਡੇ ਹਿੰਦੂ ਵੀਰਾਂ ਦੇ ਆਪਣੇ ਨਾਇਕ ਨੇ ਅਸੀਂ ਉਹਨਾਂ ਨੂੰ ਖਲਨਾਇਕ ਨਹੀਂ ਆਂਦੇ ਤੋਂ ਸਾਡੇ ਨਾਇਕਾਂ ਨੂੰ ਨੀਵਾ ਦਿਖਾਉਣਾ ਤੁਸੀਂ ਛੱਡ ਦਿਓ ਇਹੀ ਅਜੰਡਾ ਹਿੰਦੂਆਂ ਦੀ ਬਲਕ ਵਿੱਚ ਵੋਟ ਲੈਣ ਲਈ ਇੰਦਰਾ ਗਾਂਧੀ ਨੇ ਵਰਤਿਆ ਸੀ। ਐਮਰਜੈਂਸੀ ਲਾਗੂ ਕੀਤੀ। 11 ਲੱਖ ਬੰਦਾ ਜੇਲ੍ਹਾਂ 'ਚ ਸੁਟਿਆ ਤੇ ਵਿਪੱਖਸ਼ ਬਹੁਤ ਸਟਰੋਂਗ ਹੋ ਗਈ। ਦਸੰਬਰ 1984 ਵਿੱਚ ਇਲੈਕਸ਼ਨ ਸੀ ਤੇ ਇੰਦਰਾ ਗਾਂਧੀ ਡਰ ਗਈ ਵੀ ਮੈਨੂੰ ਤੇ 2-3 ਸੀਟਾਂ ਹੀ ਮਿਲਣੀਆਂ। ਉਹਨੇ ਸਾਰੀ ਕਾਂਗਰਸ ਬਿਠਾ ਕੇ ਆਪਣੇ ਥਿੰਕ ਟੈਂਕ ਬਿਠਾ ਕੇ ਵਿਚਾਰ ਕੀਤੀ ਵੀ ਕਿਦਾਂ ਸਾਰੀ ਹਿੰਦੂਆਂ ਦੀ ਵੋਟ ਮੈਨੂੰ ਪਵੇ। ਉਹਨਾਂ ਦੇ ਫਿਰ ਇੱਕੋ ਤਰੀਕਾ ਹੈ ਸਿੱਖਾਂ ਨੇ ਜਾਇਜ਼ ਮੰਗਾ ਆਪਣੀਆਂ ਰੱਖੀਆਂ ਨੇ ਰੈਜ਼ੋਲੂਸ਼ਨ ਆਫ ਅਨੰਦਪੁਰ ਸਾਹਿਬ ਦੇ ਰਾਈ ਅਨੰਦਪੁਰ ਦੇ ਮਤੇ ਰਾਈ ਇਹ ਮਤਾ ਪਰਫੁੱਲਤ ਕੀਤਾ ਜਾ ਰਿਹਾ ਅਕਾਲ ਤਖਤ ਤੋਂ ਮੋਰੀਆਂ ਵਿੱਚ ਭਿੰਡਰਾਵਾਲਾ ਸੰਤ ਹੈ ਨਾਲ ਉਹਦੇ ਅਕਾਲੀ ਨੇ ਨਾਲ ਸ਼੍ਰੋਮਣੀ ਕਮੇਟੀ ਹੈ ਕਿਸੇ ਤਰ੍ਹਾਂ ਅਨੰਦਪੁਰ ਦੇ ਮਤੇ ਨੂੰ ਭਿੰਡਰਾਵਾਲੇ ਨੂੰ ਉਹਦੇ ਸਮਰਥਕਾਂ ਨੂੰ ਦੁਨੀਆ ਦੇ ਸਾਵੇਂ ਇਉਂ ਦਿਖਾ ਦੇ ਡਿਫੇਮ ਕਰ ਦੇ ਇਹ ਅਤਵਾਦ ਵਖਵਾਦ ਦੀ ਗੱਲ ਕਰਦੇ ਨੇ ਉਹੀ ਗੱਲ ਹੋਈ মিডিਆ ਸਰਕਾਰ ਦਾ ਚੈਨਲ ਸਰਕਾਰ ਦੇ ਜਿਹੜੇ ਇੱਕਾ ਦੁੱਕਾ ਸਨ ਅਖਬਾਰਾਂ ਸਰਕਾਰ ਦੀਆਂ ਰਸਾਲੇ ਸਰਕਾਰ ਦੇ ਬਿਨਾ ਕਿਸੇ ਐਫ ਆਈ ਆਰ ਤੋਂ ਭਿੰਡਰਾ ਵਾਲੇ ਸੰਤ ਨੂੰ ਅਤਵਾਦੀ ਵਖਵਾਦੀ ਸਾਬਤ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਅਤਵਾਦੀਆਂ ਦਾ ਅੱਡਾ ਦੱਸਿਆ ਗਿਆ ਹੁਣ ਜਦੋਂ ਕੋਈ ਖਲਨਾਇਕ ਸਾਬਤ ਕਰ ਦਿੱਤਾ ਜਾਂਦਾ ਉਹਨੂੰ ਮਾਰਨ ਵਾਲਾ ਕੌਣ ਹੁੰਦਾ ਹੀਰੋ ਨਾਇਕ ਬਲਕਿ ਚ ਵੋਟਾਂ ਲੈਣ ਲਈ ਪਿੰਡਰਾਂ ਵਾਲੇ ਸੰਤਾਂ ਨੂੰ ਮਾਰਿਆ ਸ਼ਹੀਦ ਕੀਤਾ 6 ਜੂਨ 1984 ਵਿੱਚ ਇੰਦਰਾ ਗਾਂਧੀ ਨੇ ਇੰਦਰਾ ਗਾਂਧੀ ਨੂੰ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਨੇ ਮਾਰਿਆ ਇੰਦਰਾ ਗਾਂਧੀ ਦੇ ਫਰਜ਼ੰਦਰ ਜੀਵ ਗਾਂਧੀ ਨੇ 1 2 3 ਨਵੰਬਰ 1984 ਵਿੱਚ ਸਿੱਖਾਂ ਦੀ ਕਤਲੋਗਾਰਤ ਕਰਵਾਈ ਨਸਲ ਕੁਸ਼ੀ ਕਰਵਾਈ ਇੰਨੇ ਜ਼ੁਲਮ ਕਰਨ ਤੋਂ ਬਾਅਦ ਵੀ ਉਹ ਜਿਹੜਾ ਇੰਦਰਾ ਗਾਂਧੀ ਦਾ ਛੱਡਿਆ ਤੀਰ ਸੀ ਉਹ ਟਿਕਾਣੇ ਲੱਗਾ ਵਾਕਿਆ ਹੀ ਹਿੰਦੂ ਲੋਕ ਮੰਨ ਚੁੱਕੇ ਸਨ ਸੰਤ ਭਿੰਡਰਾਂਵਾਲਾ ਆਤਵਾਦੀ ਐ ਉਹਨਾਂ ਨੇ ਫਿਰ ਦਸੰਬਰ 1984 ਦੀ ਇਲੈਕਸ਼ਨ ਵਿੱਚ ਰਜੀਵ ਗਾਂਧੀ ਨੂੰ 542 ਸੀਟਾਂ ਵਿੱਚੋਂ 414 ਸੀਟਾਂ ਜਤਾਇਆ ਤੇ ਪ੍ਰਾਈਮ ਮਿਨਿਸਟਰ ਬਣਾਇਆ। ਐਸ ਕਰਕੇ ਬਲੂ ਸਟਾਰ ਹੋਇਆ ਜੇ ਤੇ ਤੁਹਾਨੂੰ ਕੀ ਸਿਖਾਇਆ ਗਿਆ? ਅਖੇ ਜੀ ਭਿੰਡਰਾਵਾਲਾ ਅੱਤਵਾਦੀ ਸੀ, ਵੱਖਵਾਦੀ ਸੀ ਹਥਿਆਰ ਲੈ ਕੇ ਬੈਠਾ ਸੀ। ਅਕਾਲ ਤਖਤ ਤਾਂ ਹਮਲਾ ਹੋਇਆ। ਮੈਂ ਪੁੱਛਣਾ ਚਾਹੁੰਨਾ ਹੈ ਇਹ ਗੱਲ ਦਾ ਜਵਾਬ ਦਿਓ। ਭਿੰਡਰਾਵਾਲਾ ਅੱਤਵਾਦੀ ਸੀ, ਵੱਖਵਾਦੀ ਸੀ। ਅਖੇ ਜੀ ਉਹਨੇ 30 ਹਜ਼ਾਰ ਹਿੰਦੂ ਮਾਰਿਆ। ਉਨੇ ਰੇਪ ਕੀਤੇ ਕਰਵਾਏ ਕੋਈ ਇੱਕ ਤੇ ਐਫ ਆਈ ਆਰ ਉਹਦੇ ਤੇ ਦਰਜ ਚਾਹੀਦੀ ਸੀ ਨਾ 6 ਜੂਨ 1984 ਤੋਂ ਪਹਿਲਾਂ ਇਹ ਡਾ ਵੱਡਾ ਆਤਵਾਦੀ ਹੋਵੇ ਰੇਪਿਸਟ ਬੰਦਾ ਹੋਵੇ 30 ਹਜ਼ਾਰ ਹਿੰਦੂ ਜਿੰਨੇ ਮਾਰਿਆ ਹੈ ਹਿੰਦੋਸਤਾਨੀਆਂ ਦੀ ਸਰਕਾਰ ਹੋਵੇ ਤੇ ਉਹਦੇ ਤੇ ਪਰਚਾ ਹੀ ਕੋਈ ਨਾ ਹੋਵੇ ਕੋਈ ਸੈਂਸਸ ਨਹੀਂ ਮਿਲੇਗਾ ਕੋਈ ਤੁਹਾਨੂੰ ਕਤਲੋਗਾਰਤ ਦੀ ਨਿਸ਼ਾਨੀ ਨਹੀਂ ਮਿਲੇਗੀ ਅਬਲਤੇ 7800 ਹਿੰਦੂ ਵੀਰ ਦੀ ਮੌਤ ਹੋਈ ਹੈ ਉਸ ਸਮੇਂ ਦਰਮਿਆਨ ਉਹ ਵੀ ਸਰਕਾਰਾਂ ਨੇ ਆਪ ਬੱਸਾਂ ਚੋਂ ਲਾ ਕੇ ਮਾਰੇ ਸਨ ਭਿੰਡਰਾਂ ਵਾਲੇ ਨੂੰ ਡਿਫੇਮ ਕਰਨ ਦੇ ਲਈ ਇੱਕ ਗੱਲ ਹੁਣ ਆ ਜਾਓ ਦੂਸਰਾ ਪੱਖ ਭੈਰਵ ਦੱਤ ਪਾਂਡੇ ਗਵਰਨਰ ਆਫ ਪੰਜਾਬ ਜਦੋਂ ਨੂੰ ਪਤਾ ਲੱਗਾ ਵੀ ਹਰਮੰਦਰ ਸਾਹਿਬ ਤੇ ਹਮਲਾ ਹੋਣਾ ਹੈ ਉਹਨੇ ਚਿੱਠੀ ਲਿਖੀ ਇੰਦਰਾ ਗਾਂਧੀ ਨੂੰ ਇਟਸ ਸਿਵਲ ਮੈਟਰ ਐਂਡ ਥੇਅਰ ਇਜ਼ नो नीड ऑफ मिलिट्री और सेंट्रल गवर्नमेंट इन्वॉल्वमेंट इन पंजाब सिविल मैटर है कोई लोड नहीं तुमसी दखल दो assi aap e sambh lavange ओ दी चिट्ठी नु दरकिनार क्यों कीता गया ओ गवर्नर ते अत्वादी नहीं सी ना देश दा बंदा सी ओ ते चलो एदे अगे आ जाओ जर्नल सिन्हा इंडियन आर्मी दा चीफ इंदिरा गांधी आवाज देके कहंदी है जर्नल साहिब हरमंदिर साहिब ते अटैक करना है. ਕਹਿੰਦਾ ਮੈਂ ਪਾਪ ਨਹੀਂ ਕਰ ਸਕਦਾ ਕਹਿੰਦੀ ਫਿਰ ਰਸਤਾ ਬਦਲ ਜਰਨਲ ਵਜਦੇਆ ਨੂੰ ਚੂਸ ਕੀਤਾ ਗਿਆ ਸਿਨਾ ਨੇ ਪ੍ਰੀਮਚੁਰ ਰਟਾਇਰਮੈਂਟ ਕਿਉਂ ਲਈ ਜੇ ਉਥੇ ਆਤਵਾਦੀ ਬੈਠੇ ਸਨ ਹਮਲਾ ਕਿਉਂ ਨਹੀਂ ਕੀਤਾ ਉਹ ਤੇ ਹਿੰਦੂ ਵੀਰ ਸੀ ਜਰਨਲ ਸਿਨਾ ਕਹਿੰਦਾ ਹੈ ਸੰਤ ਜਰਨੈਲ ਸਿੰਘ ਵਾਸ ਔਨ ਡਿਫੈਂਸਿਵ ਮੋਡ ਉਹਨਾਂ ਹਮਲਾ ਨਹੀਂ ਕੀਤਾ ਪਿੰਡਰਾਂ ਵਾਲੇ ਤੇ ਉਹਦੇ ਸਾਥੀਆਂ ਨੇ ਬਿਜਲੀ ਕੱਟ ਦਿਓ ਪਾਣੀ ਕੱਟ ਦਿਓ ਉਹ ਖੇਤਿਆਏ ਰਹਿਣਗੇ ਸਿੰਘ ਆਪੇ ਬਾਹਰ ਆਉਣਗੇ ਗ੍ਰਿਫਤਾਰੀ ਹੋਵੇਗੀ ਕਿਉਂ ਹਮਲਾ ਕਰਨਾ ਹੈ ਕਿਉਂ ਇਹ ਰਸਤਾ ਅਖਤਿਆਰ ਨਾ ਕੀਤਾ ਇੰਦਰਾ ਗਾਂਧੀ ਨੇ ਹੁਣ ਸਭ ਤੋਂ ਵੱਡਾ ਤਰਕ ਭਿੰਡਰਾਵਾਲੇ ਨੂੰ ਜੋ ਅਤਵਾਦੀ ਸਾਬਤ ਕਰਨ ਲਈ ਕੀਤਾ ਜਾਂਦਾ ਆਖਰੀ ਹਥਿਆਰ ਲੈ ਕੇ ਗੁਰਦੁਆਰੇ ਬੈਠਾ ਇਹ ਜਰਨਲ ਸਿਨਾ ਦੀ ਇੰਟਰਵਿਊ ਸੁਣਿਓ ਮੈਂ ਕਿਸੇ ਮਾਮੂਲੀ ਬੰਦੇ ਦੀਆਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਰਿਹਾ 1 ਆਫ ਦਾ ਟਾਪ ਰੈਂਕ ਉਹ ਬੰਦਾ ਹੈ ਇੰਗਲਿਸ਼ ਇੰਟਰਵਿਊ ਹੈ ਉਹ ਕਹਿੰਦਾ ਅਸਲ ਦੇ ਵਿੱਚ ਹੋਇਆ ਕੀ ਹਰਮੰਦਰ ਸਾਹਿਬ ਅਕਾਲ ਤਖਤ ਭਿੰਡਰਾਂ ਵਾਲਾ ਤੇ ਉਹਦੇ ਸਮਰਥਕ ਹਥਿਆਰ ਲੈ ਕੇ ਇਸ ਲਈ ਬੈਠੇ ਕਹਿੰਦਾ ਧਰਮ ਯੁੱਧ ਮੋਰਚਾ ਅਗਸਤ 1982 ਵਿੱਚ ਸ਼ੁਰੂ ਹੋਇਆ ਹੈ ਉਹਦੇ 2 ਮਹੀਨੇ ਬਾਅਦ ਅਕਤੂਬਰ 1982 ਦੇ ਵਿੱਚ ਸਰਸਵਾ ਦੇ ਵਿੱਚ ਚਕਰਾਤਾ ਦੇ ਵਿੱਚ ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਦਾ ਰੈਪਲੀਕਾ ਤਿਆਰ ਕਰਵਾ ਕੇ ਮਾਡਲ ਤਿਆਰ ਕਰਕੇ ਆਰਮੀ ਨੂੰ ਟ੍ਰੇਨਿੰਗ ਦਿਵਾਉਣੀ ਸ਼ੁਰੂ ਕਰ ਦਿੱਤੀ ਉਹ ਕਹਿੰਦਾ ਭੋਲੇਓ ਸਿੱਖੋ ਭਿੰਡਰਾ ਵਾਲਾ ਤੇ ਹਥਿਆਰ ਜੂਨ 1984 ਦੇ ਸਮੇਂ ਦੇ 1 ਸਾਲ ਦੇ ਦਰਮਿਆਨ ਹੀ ਇਕੱਠੇ ਕਰ ਰਿਆ ਸੀ ਤੁਹਾਨੂੰ ਕਿਉਂ ਨਹੀਂ ਸਮਝ ਹਥਿਆਰ ਲੈ ਕੇ ਤੇ ਉਹ ਬਹੁਤ ਦੇਰੀ ਨਾਲ ਅਕਾਲ ਤਖਤ ਤੇ ਬੈਠਾ ਹੈ ਉਹਦੇ ਹਥਿਆਰ ਇਕੱਠੇ ਕਰਨ ਤੋਂ ਪਹਿਲਾਂ ਹੀ ਇੰਦਰਾ ਗਾਂਧੀ ਟ੍ਰੇਨਿੰਗ ਦੁਆਰਾ ਹੀ ਸੀ ਆਰਮੀ ਨੂੰ ਹਰਮੰਦਰ ਕਿਵੇਂ ਢਾਉਣਾ ਹੈ ਤੋ ਨਿਸ਼ਾਨਾ ਕਿੱਥੇ ਗਿਆ 1984 ਦੀ ਇਲੈਕਸ਼ਨ ਜਿੱਤਣੀ ਹੈ ਭਿੰਡਰਾਂ ਵਾਲੇ ਨੂੰ ਆਤਵਾਦੀ ਸਾਬਤ ਕੀਤਾ ਹੈ ਉਹਨੂੰ ਮਾਰਨਾ ਹੈ ਆਪ ਬਲਕ ਵਿੱਚ ਹਿੰਦੂਆਂ ਦੀਆਂ ਵੋਟਾਂ ਲੈਣੀਆਂ ਵੀ ਇੰਦਰਾ ਗਾਂਧੀ ਦੇਵੀ ਐ ਜਿਨੇ ਰਾਕਸ਼ਸ ਮਾਰਿਆ ਭਿੰਡਰਾਂ ਵਾਲਾ ਆ ਮੁੱਦਾ ਸੀ ਉਹ ਕਹਿੰਦਾ ਫਿਰ ਜਦੋਂ ਇਹ ਰਿਪੋਰਟ ਲੀਕ ਹੋ ਗਈ ਵੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਇਟ ਇਜ਼ ਹਿਸ ਸੈਕ੍ਰੀਡ ਡਿਊਟੀ ਟੂ ਸਮੈਸ਼ ਦਾ ਐਨੀਮੀਜ਼ ਟੀਥ ਐਂਡ ਸੈਕਰੀਫਾਈਜ਼ ਹਿਸ ਲਾਈਫ ਵਾਈਲ ਫਾਈਟਿੰਗ ਕਹਿੰਦਾ ਫਿਰ ਮਰਦਾਂ ਦੀ ਨਿਸ਼ਾਨੀ ਐ ਆਪਣੇ ਘਰ ਮੰਦਰ ਨੂੰ ਬਚਾਉਣ ਲਈ ਹਥਿਆਰ ਲੈ ਕੇ ਬੰਦੇ ਨੇ ਤੇ ਜਾਨਵਾਰ ਦੇ ਨੇ ਉਹੀ ਕਰਮ ਭਿੰਡਰਾ ਵਾਲੇ ਨੇ ਕੀਤਾ ਉਹਨੇ ਸੋਚਿਆ ਅਕਾਲ ਤਖਤ ਢਾਇਆ ਜਾਣਾ ਹੈ ਹਥਿਆਰ ਲੈ ਕੇ ਬਹਿ ਜਾਵਾਂ ਜਿੰਨਾ ਨੁਕਸਾਨ ਘਟਾਇਆ ਜਾ ਸਕੇ ਉਹਨਾ ਘਟਾ ਲਵਾਂ ਤੇ ਸਾਨੂੰ ਕੀ ਪੜਾਇਆ ਗਿਆ ਸਕੂਲਾਂ ਚ ਚੈਨਲਾਂ ਤੇ ਕੀ ਵਿਖਾਇਆ ਗਿਆ ਭਿੰਡਰਾ ਵਾਲਾ ਹਥਿਆਰ ਨਾ ਰੱਖਦਾ ਹਮਲਾ ਨਾ ਆਂਦਾ ਅੱਛਾ ਮੈਂ ਪੁੱਛਦਾ ਭਿੰਡਰਾ ਵਾਲਾ ਤੇ ਬੈਠਾ ਹੈ ਅਕਾਲ ਤਖਤ ਤੁਸੀਂ 40 ਗੁਰਦੁਆਰਿਆਂ ਤੇ ਹਮਲਾ ਕੀਤਾ ਹਿੰਦੁਸਤਾਨ ਦੇ ਅੰਦਰ ਉੱਥੇ ਸਾਰੇ ਹੀ ਭਿੰਡਰਾਂ ਵਾਲੇ ਬੈਠੇ ਸਨ ਚਲੋ ਭਾਜਪਾ ਦੀ ਸਰਕਾਰ ਹੈ ਗ੍ਰਹਿ ਮੰਤਰੀ ਵੀ ਇਹਨਾਂ ਦੇ ਨੇ ਇਹਨਾਂ ਦੇ ਹੀ ਢੜੇ ਦੇ ਬਹੁਤ ਚੋਟੀ ਦੇ ਆਗੂ ਰਹੇ ਸੁਬਰਾਮਣੀਅਮ ਸਵਾਮੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਚ ਇੰਟਰਵਿਊ ਹੋਈ ਪੁੱਛਿਆ ਗਿਆ ਭਿੰਡਰਾਂ ਵਾਲਾ ਹੱਤਵਾਦੀ ਸੀ ਚੋਟੀ ਦਾ ਲੀਡਰ ਹੈ ਸਨਾਤਨੀਆਂ ਦਾ ਹਿੰਦੂ ਮਤ ਦਾ ਕਹਿੰਦਾ ਸੰਤ ਭਿੰਡੜਾ ਵਾਲੇ ਬਹੁਤ ਆ ਰਿਲੀਜੀਅਸ ਪ੍ਰੀਚਰ ਪੂਰਨ ਸੰਤ ਸਨ ਧਾਰਮਿਕ ਅਕੀਦਾ ਸੀ ਉਹਨਾਂ ਦਾ ਉਹ ਕਹਿੰਦਾ ਮੈਨੂੰ ਇੱਕ ਵਾਰ ਸੋਵੀਅਤ ਯੂਨੀਅਨ ਦੇ ਅੰਬੈਸਡਰ ਨੇ ਪੁੱਛਿਆ ਵੀ ਤੂੰ ਭਿੰਡੜਾ ਵਾਲੇ ਦੀ ਸਪੋਰਟ ਕਿਉਂ ਕਰਦਾ ਤੇ ਸੁਬਰਾਮਣੀਮ ਕਹਿੰਦਾ ਮੈਂ ਉਸ ਨੂੰ ਆਖਿਆ ਸੀ ਮੈਂ ਉਹਦੀ ਸਪੋਰਟ ਨਹੀਂ ਕਰਦਾ ਉਹ ਟੈਰਰਿਸਟ ਨਹੀਂ ਹੈ he was holding a press conference daily at akal tak. oh kehnda kade atwadi press conference karde vekhe ne dharmik mandiran ch. ode kol te kull jaan de leader aa rahe ne oh kada atwadi hai. main kehna chahuna hai grah mantri ji pehla aap de ghar vich hi faisla kar lo kujh tvaade bande pindra waleyan nu santan de ne te tusi onan nu neema vikha rahe ho. ਰਈ ਗਾਲ ਅਨੰਦਪੁਰ ਦੇ ਮਤੇ ਦੀ ਉਥੇ ਇੱਕ ਵੀ ਮਤਾ ਇਦਾਂ ਦਾ ਨਹੀਂ ਜਿੱਥੇ ਹਿੰਦੁਸਤਾਨ ਦੇ ਟੋਟੇ ਕਰਨ ਦੀ ਗੱਲ ਲਿਖੀ ਹੋਵੇ ਜਾਂ ਭਿੰਡਰਾਵਾਲਿਆਂ ਪ੍ਰਚਾਰ ਕੀਤਾ ਹੋਵੇ ਐਸਵਾਈਐਲ ਕਨਾਲ ਦੀ ਗੱਲ ਸੀ Hindu ਧਰਮ ਨਾਲੋਂ ਸਿੱਖ ਧਰਮ ਨੂੰ ਵੱਖਰਾ ਮੰਨਿਆ ਜਾਵੇ ਇਸੇ ਤਰ੍ਹਾਂ ਹੀ ਜਿਹੜੀ ਪਾਣੀਆਂ ਦੀ ਵੰਡ ਹੈ ਉਹ ਰੀਪੀਰੀਅਨ ਲਾਅ ਦੇ ਅਕੋਰਡਿੰਗ ਹੋਵੇ ਆ ਤੁਹਾਡੇ ਬੱਚੇ ਪੜ੍ਹੇ ਨੇ ਇਹਨਾਂ ਨੂੰ ਜੋਬ ਨਹੀਂ ਮਿਲਦੀ ਜਿੰਨਾ ਚਿਰ ਨਹੀਂ ਮਿਲਦੀ ਗੁਜ਼ਾਰੇ ਜੋਗਾ ਪਤਾ ਸਰਕਾਰ ਦਵੇ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ ਧਾਰਮਿਕ ਜਿਹੜੇ ਸਥਾਨ ਨੇ ਸਿੱਖ ਜਗਤ ਦੇ ਉਹਨਾਂ ਨੂੰ ਪਵਿੱਤਰ ਜਗਾ ਦਾ ਦਰਜਾ ਦਿਓ ਨਸ਼ੇ ਬੰਦ ਕਰੋ ਮੈਨੂੰ ਦੱਸੋ ਕਿੱਥੇ ਅਤਵਾਦ ਕਿੱਥੇ ਵਖਵਾਦੀ ਗੱਲ ਸੀ ਇਹ ਇੰਦਰਾ ਗਾਂਧੀ ਦੇ ਮੀਡੀਏ ਨੇ ਭਿੰਡਰਾਂ ਵਾਲਿਆਂ ਨੂੰ ਤੇ ਨਾਲ-ਨਾਲ ਅਨੰਦਪੁਰ ਦੇ ਮਥੇ ਨੂੰ ਡਿਫੇਮ ਕੀਤਾ ਸੀ ਤੋਂ ਮੈਂ ਇਹ ਕਹਿਣਾ ਚਾਹੁੰਨਾ ਭਾਈ ਜੀ ਜੇ ਤੁਹਾਨੂੰ ਵੋਟਾਂ ਚਾਹੀਦੀਆਂ ਨੇ ਨਾ ਹਿੰਦੂਆਂ ਦੀ ਬਹੁ ਗਿਣਤੀ ਹੈ ਤੇ ਸਿੱਖਾਂ ਦੇ ਖਿਲਾਫ ਉਹਨਾਂ ਨੂੰ ਪੜਕਾਉਣਾ ਛੱਡ ਦਿਓ ਭਾਈਚਾਰਕ ਸਾਂਝ ਖਰਾਬ ਨਾ ਕਰੋ ਇਹ ਦੱਸੋ ਉਹਨਾਂ ਨੂੰ ਵੀ ਤੁਹਾਡੇ ਬੱਚਿਆਂ ਨੂੰ ਨਸ਼ੇ ਤੋਂ ਅਸੀਂ ਏਦਾਂ ਬਚਾਉਣਾ ਹੈ ਏਦਾਂ ਜੋਬਸ ਕ੍ਰੀਏਟ ਕਰਨੀਆਂ ਨੇ ਏਦਾਂ ਦੇਸ਼ ਦੀ ਡਿਵੈਲਪਮੈਂਟ ਕਰਨੀ ਹੈ ਨੇਕ ਇਰਾਦੇ ਪ੍ਰਗਟ ਕਰੋ ਤੇ ਤੁਹਾਨੂੰ ਵੋਟਾਂ ਪਾਉਣ ਕਿਉਂ ਧਰਮ ਦੀ ਰਾਜਨੀਤੀ ਕਰਦੇ ਹੋ ਤੇ ਘਾਣ ਉਹਨਾਂ ਸਿੱਖਾਂ ਦਾ ਕਰਨ ਤੇ ਤੁਲੇ ਹੋ ਜਿਨ੍ਹਾਂ ਨੇ ਬ੍ਰਿਟਿਸ਼ ਐਮਪਾਇਰ ਕੋਲੋਂ ਤੁਹਾਡੇ ਭਾਰਤ ਵਰਸ਼ ਨੂੰ ਆਜ਼ਾਦ ਕਰਵਾਉਣ ਲਈ 90% ਕੁਰਬਾਨੀਆਂ ਦਿੱਤੀਆਂ ਸਾਡਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਅਤਵਾਦੀ ਨਹੀਂ ਸੀ ਸਿੱਖ ਜਗਤ ਦਾ ਨਾਇਕ ਸੀ ਹਾਂ ਤੁਹਾਡੇ ਲਈ ਖਲਨਾਇਕ ਹੋ ਸਕਦਾ ਹੈ ਜਿਵੇਂ ਬੰਦਾ ਸਿੰਘ ਬਹਾਦਰ ਸਾਡਾ ਨਾਇਕ ਸੀ ਪರ್ಷੀਅਨ ਲਿਖਤਾ ਪੜ ਲਓ ਮੁਗਲਿਆ ਸਲਤਨਤ ਲਈ ਖਲਨਾਇਕ ਸੀ ਜਿਵੇਂ ਮਹਾਰਾਜਾ ਰਣਜੀਤ ਸਿੰਘ ਸਾਡਾ ਨਾਇਕ ਸੀ ਬ੍ਰਿਟਿਸ਼ ਐਂਪਾਇਰ ਲਈ ਖਲਨਾਇਕ ਸੀ ਸਾਡਾ ਨਾਇਕ ਹੀ ਰਹੇਗਾ ਪਿੰਡਰਾਵਾਲਾ ਸਾਡੇ ਬੱਚੇ ਉਸੇ ਤਰ੍ਹਾਂ ਹੀ ਫੋਲੋ ਕਰਨਗੇ ਉਸ ਨੂੰ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਰਹਿਣਗੇ ਨਸ਼ੇ ਛੱਡੋ ਖੰਡੇ ਦੀ ਪੌਲ ਸਕੋ ਸਿੱਖੀ ਪਰ ਫੁੱਲਤ ਰਵੇ